ਰਖਬਗ ਵੀ ਤੁਸੀਂ ਗੱਲ ਕੀਤੀ ਹੁਣੇ ਸੋ ਰਖਬਗ ਦੇ ਵਿੱਚ ਇੱਕ ਐਨਜੀਟੀ ਦਾ ਇਸ਼ੂ ਸੀ ਉਹਦੇ ਵਿੱਚ ਉਹ ਕਾਰਪੋਰੇਟ ਸੋਸਾਇਟੀ ਰਿਸਪੋਨਸਿਬਿਲਟੀ ਵਿੱਚ ਅਸੀਂ ਹੀਰੋ ਸਾਈਕਲ ਨੂੰ ਰਖਬਗ ਜਿਹੜਾ ਸੀ ਮੇਨਟੇਨੈਂਸ ਦਿੱਤਾ ਸੀ ਸੋ ਉਹਦੇ ਵਿੱਚ ਕੁਝ ਵਿਅਕਤੀਆਂ ਨੇ ਉਹਦੇ ਵਿੱਚ ਇਹਦੀ ਕਮਰਸ਼ੀਅਲਾਈਜੇਸ਼ਨ ਦੇ ਉੱਤੇ ਇਤਰਾਜ਼ ਉਠਾਇਆ ਸੀ ਸੋ ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ ਉਹ ਹੀਰੋ ਸਾਈਕਲ ਨੇ ਉਹ ਬੜਾ ਸੁਣਾ ਮੇਨਟੇਨ ਕੀਤਾ ਹੋਇਆ ਸੀ ਤੇ ਹੁਣ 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 ਥੋੜਾ ਜਿਹਾ ਕਿਉਂਕਿ ਜਦੋਂ ਐਨਜੀਟੀ ਦੇ ਸੀਜ਼ਨ ਤੋਂ ਬਾਅਦ ਫਿਰ ਥੋੜਾ ਜਿਹਾ ਉਹਨਾਂ ਦਾ ਵੀ ਮਨ ਜਿਹੜਾ ਉਹ ਚਾਰਟ ਹੁੰਦਾ ਹੈ ਕਿ ਇਹ ਗਲਤ ਹੋ ਗਿਆ ਇਸ ਤਰ੍ਹਾਂ ਸੋ ਅਸੀਂ ਉਹਨੂੰ ਵਰਕਆਊਟ ਕਰਕੇ ਜੋ ਲੀਗਲੀ ਉਹਦੇ ਵਿੱਚ ਚੀਜ਼ਾਂ ਅਲਾਉਡ ਹੈ ਉਹ ਅਸੀਂ ਅਲਾਉ ਕਰਕੇ ਅਸੀਂ ਹਿਊਰ ਸਾਈਕਲ ਨੂੰ ਹੀ ਕਹਾਂਗੇ ਕਿ ਉਹ ਕਰੇ ਇਸ ਤੋਂ ਬਿਨਾਂ ਹੋਰ ਜਿਹੜੀਆਂ ਗ੍ਰੀਨ ਬੈਲਟਸ ਹੈਗੀਆਂ ਉਹ ਅਸੀਂ ਸੀ ਡਬਲਯੂ ਆਈ ਔਰ ਹੋਰ ਇੰਡਸਟਰੀ ਜਿਹੜੀਆਂ ਉਹਨਾਂ ਨੂੰ ਅਸੀਂ ਆਪਣੇ ਨਾਲ ਲਗਾਵਾਂਗੇ ਔਰ ਤੁਸੀਂ ਰੋਜ਼ਗਾਰਡਨ ਦੀ ਗੱਲ ਕੀਤੀ ਹੈ ਰੋਜ਼ਗਾਰਡਨ ਦੇ ਵਿੱਚ ਸਾਢੇ 6 ਕਰੋੜ ਰੁਪਏ ਦਾ ਉੱਥੇ ਇੱਕ 뮤지컬 ਫਾਊਂਟੇਨ ਜਿਹੜਾ ਬੜੀ ਦੇਰ ਤੋਂ ਡਿਫੰਕਟ ਹੋਇਆ ਪਿਆ ਸੀ ਉਹਦਾ ਅਸੀਂ ਇੱਕ ਪ੍ਰੋਜੈਕਟ ਪਾਸ ਕਰਾ ਲਿਆ ਸਮਾਰਟ ਸਿਟੀ ਵਿੱਚੋਂ ਔਰ ਉਹਦੇ ਵਿੱਚ ਸਿਵਲ ਵਰਕਸ ਜਿਹੜੇ ਇੱਥੇ ਰਿਪੇਅਰਸ ਔਰਸ ਵੀ ਤਕ ਔਰ 5 ਕਰੋੜ ਰੁਪਏ ਜਿਹੜਾ ਉਹ ਵਿਜ਼ੂਅਲ ਫਾਉਂਟੇਨ ਜਿਹੜਾ ਲੇਜ਼ਰ ਫਾਉਂਟੇਨ ਉਹ ਲੱਗੇਗਾ ਉਹ ਵੀ ਇਨ ਪਾਈਪਲਾਈਨ ਆ ਗਿਆ ਹੈ। ਹੋਰ ਵੀ ਪਾਰਕ ਜੇ ਕੋਈ ਅਡਾਪਟ ਕਰਨਾ ਚਾਹੇ ਤਾਂ ਉਹ ਬਿਲਕੁਲ ਜੀ ਹੀ ਇਜ਼ ਆਲਵੇਸ ਵੈਲਕਮ। ਜਿਵੇਂ ਐਮਪੀ ਸਾਹਿਬ ਨੇ ਸਾਨੂੰ ਸੀਡਬਲਯੂਆਈ ਬਾਰੇ ਨਾਲ ਮਿਲਾਇਆ ਉਸੇ ਤਰੀਕੇ ਨਾਲ ਤੁਹਾਨੂੰ ਕੋਈ ਇਸ ਤਰ੍ਹਾਂ ਦੇ ਬੰਦੇ ਮਿਲਦੇ ਨੇ। ਸਾਡੇ ਕੋਲ ਲੈ ਕੇ ਹੋਏ ਸੀ ਪਾਰਕ ਕੌਂਸਲਟ ਦੇਵਾਂਗੇ ਉਹਨੂੰ ਮੇਨਟੇਨ ਕਰਨ ਦੇ ਲਈ। ਥੈਂਕ ਯੂ।